ਆਜੋ ਜੁੜ ਜੋ live ਤੇ ਪਾ ਚਾ।
ਕਰ ਗਲਾਸ। ਤੱਤੀ ਆ ਚਾਹ ਬਾਹਲੀ।
ਬਲਵਾਤੇ ਸੀ ਉੱਥੋਂ ਕਰਤੀ ਖਾਲੀ।
ਚੈੱਕ।
ਬਸ ਠੰਡ ਚਾਹ ਹੀ ਐ, ਐ ਤੋਂ ਬਿਨਾ ਕੁਛ ਨਹੀਂ।
ਪਹਿਲਾਂ ਇੱਕ ਇੱਕ ਗਲਾਸ ਪੀ ਹਟੇ।
ਹੂੰ, ਤੇ ਆ ਦੂਜਾ ਹੈਗਾ ਮੋੜੇ ਵਾਲੀ ਚਾਹ। ਤੇ ਆਪਾਂ ਬੈਠੇ ਸੀਗੇ ਅੱਜ ਫਾਰਮ ਤੇ।
ਰੋਜ਼ ਵਾਲੀ ਟਿਕਾਣੇ ਦੀ
ਜਾਣਾ ਕਿੱਥੇ ਆਪਾਂ ਇੱਥੋਂ ਬਿਨਾ ਕਿਤੇ ਨਹੀਂ, ਨਾ ਫਾਰਮ ਦੀ ਗਤੀ ਹੈ ਸਾਡੇ ਬਿਨਾ ਤੇ ਨਾ ਸਾਡੀ ਗਤੀ ਹੈ ਫਾਰਮ ਬਿਨਾ।
ਗਤੀ ਹੈ, ਗਤੀ ਕੀ ਹੁੰਦੀ ਆ?
ਗਤੀ ਗਤੀ ਹੁੰਦੀ ਹੈ।
ਕੀ ਹੁੰਦੀ ਆ?
ਅੱਜ ਕੋਈ ਦੇਖ ਹੀ ਨਹੀਂ ਰਿਹਾ ਆਪਾਂ ਨੂੰ ਅਜੇ ਤੱਕ।
ਹੋ ਗਿਆ,
ਹੋ ਗਿਆ ਹੋ ਗਿਆ। ਆ ਜਾਓ ਜੁੜ ਜਾਓ, ਜਿਹੜਾ ਵੀ ਭਰਾ ਜੁੜਿਆ ਕਮੈਂਟ ਲਾਈਕ ਵੀ ਕਰ ਦੇ ਤੇ ਕਮੈਂਟ ਵੀ
ਤੇ ਲਾਈਕ ਵੀ ਕਰ ਦੇ ਮੇਰਾ ਵੀਰ। ਜੇ ਕੱਲ ਵਾਲਾ ਬੰਦਾ ਹੋਇਆ ਤਾਂ ਲਾਈਕ ਵੀ ਕਰ ਦੂ ਨਾਲ।
ਤੇ ਕਮੈਂਟ ਵੀ ਕਰ ਦੂਗਾ।
ਕੱਲ ਵਾਲੇ ਬੰਦੇ ਨੇ ਤਾਂ ਲਾਈਕ ਵੀ ਕਰਿਆ ਸੀ ਤੇ ਦੇਖਿਆ ਵੀ ਸੀ, ਤਾਂ ਲਾਈਕ ਸ਼ੋ ਹੋਣ ਲੱਗ ਜੂ ਜੇ ਕੱਲ ਵਾਲਾ ਹੋਇਆ।
ਹੂੰ। ਇਹ ਆ ਗੋਲਡੀ ਟੈਂਟ ਹਾਊਸ। ਸਤਿ ਸ੍ਰੀ ਅਕਾਲ ਬਾਈ ਜੀ। ਸਤਿ ਸ੍ਰੀ ਅਕਾਲ ਬਾਈ।
ਗੋਲਡੀ ਟੈਂਟ ਹਾਊਸ ਔਡਾਂ, ਬਾਈ ਦਾ ਟੈਂਟ ਦਾ ਕੰਮ ਆ।
ਅੱਛਾ, ਬਾਈ ਦਾ ਟੈਂਟ ਦਾ ਕੰਮ ਹੈ ਔਡਾ, ਤੇ ਬਾਈ ਕੋਲੇ ਵੀ ਮਾਰਿਆ ਗੇੜਾ।
ਆਪਾਂ ਐਡ ਵੀ ਕਰੀ ਸੀ। ਮੌਕਾ ਸੇਵਾ ਦਾ ਮੌਕਾ ਜ਼ਰੂਰ ਦਿਓ ਯਾਰ ਹਨਾ, ਬਹੁਤ ਘੈਂਟ ਕੰਮ ਆ।
ਹੂੰ,
ਆਪਾਂ ਵੀਡੀਓ ਪਾਈ ਹੋਈ ਆ ਪੇਜ ਤੇ।
ਆਪਣੇ ਫੇਸਬੁੱਕ ਤੇ ਬਾਈ।
ਹਾਂ, ਆਪਣੇ Ruhal chormar ale ਤੇ ਐਡ ਕਰੀ ਹੋਈ ਆ।
ਹਾਂ, ਫੇਸਬੁੱਕ ਤੇ ਦੇਖ ਆਇਓ,
ਰਾਤ ਦਾ ਵਿਆਹ ਦਿਖਾਇਆ ਬਾਈ ਦਾ, ਡੈਕੋ ਡੈਕੋਰੇਸ਼ਨ ਪੂਰੀ ਐਂਡ ਗੱਲਬਾਤ।
ਬਹੁਤ ਘੈਂਟ ਕੰਮ ਹੈ ਭਰਾ ਦਾ।
ਬਾਈ ਕਹਿੰਦਾ ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂ, ਦੱਸਤਾ ਸੀ ਬਾਈ ਨੂੰ, ਕਹਿਤਾ ਸੀ ਮੈਂ, ਤੈਨੂੰ ਬਾਅਦ ਚ ਪਤਾ। ਤੇ ਬਾਈ ਆਪਣਾ live ਕਰ ਦਿਓ ਸ਼ੇਅਰ, ਜਿੰਨੇ ਵੀ ਭਰਾ ਜੁੜਨਗੇ। ਤੇ ਬੈਠੇ ਆਪਾਂ ਖੇਤ ਹੀ ਆ, ਬਸ ਬੈਠੇ ਅੱਜ ਗੱਡੀ 'ਚ ਥੋੜੀ ਜਿਹੀ ਨਿੱਘੀ ਸੀਗੀ, ਹੀਟਰ ਜਿਹਾ ਚੱਲੇ ਤੇ
ਹੀਟਰ ਛੱਡਿਆ ਸੀ, ਇੱਕ ਹਰਾ ਵੱਢ ਕੇ ਡਾਈ ਮੈਂ, ਉਹਦਾ ਕਰਕੇ
ਮੁੰਡੇ ਨੂੰ ਲੱਗਦੀ ਸੀ ਠੰਡ,
ਠੰਡ ਨਹੀਂ, ਮੈਂ ਤਾਂ ਮੁੜਕਾ ਆ ਗਿਆ ਸੀ।
ਮੁੜਕਾ ਆ ਗਿਆ।
ਮੈਂ ਤੇ ਮੇਰੇ ਭਾਈ ਤਾਂ ਠੰਡ ਹੈ ਹੀ ਨਹੀਂ।
ਅੱਜ ਫਿਰ ਬਹੁਤ ਦਿਨਾਂ ਬਾਅਦ ਹਰਾ ਵੱਢਿਆ ਮੁੰਡੇ ਨੇ, ਅੱਧੀ ਟਰਾਲੀ ਵੱਢੀ ਚੋਬਰ ਨੇ।
ਅੱਧੀ ਟਰਾਲੀ ਹਰੇ ਦੀ ਵੱਢੀ,
ਤੇ ਸਾਹਮਣੇ ਆ ਗਿਆ ਆਪਣਾ ਮੱਖੀਆਂ ਵਾਲਾ ਸਿਸਟਮ।
ਬਾਹਲਾ ਟਾਈਮ ਹੋ ਗਿਆ ਹਰਾ ਵੱਢੇ ਨੂੰ, ਤਾਂ ਅੱਜ ਵੱਢਿਆ।
ਹਾਂ, ਆਹੀ ਆ ਫਿਰ। ਤੇ ਮੌਸਮ ਹੈ ਜਿਹੜਾ ਠੰਡਾ ਹੀ ਆ, ਉਹ ਤੁਹਾਨੂੰ ਪਤਾ ਹੀ ਹੈ ਠੰਡਾ ਚੱਲ ਰਿਹਾ ਹੈਗਾ।
ਧੁੱਪ ਤਾਂ ਕੱਢਦਾ ਹੀ ਨਹੀਂ।
ਕੱਲ ਬਣਾਉਣੀ ਤਾਂ ਸੀਗੀ ਅਸੀਂ ਵੀਡੀਓ, ਠੰਡ ਸੀਗੀ।
ਤੁਹਾਨੂੰ ਮਾਘੀ ਵਾਲਾ ਮੇਲੇ ਦਾ ਮਾਹੌਲ ਵੀ ਦਿਖਾਉਣੇ ਆ ਜਾ ਕੇ। ਆਉਣ ਲੱਗ ਗਏ ਬਜ਼ਾਰੇ ਬਜ਼ੂਰੇ, ਉਹ ਡੁੱਲ ਗਈ ਸੀ, ਆਉਣ ਵੀ ਲੱਗ ਗਈ, ਚੜੋਲਾ ਚਟਾਲਾ ਆ ਗਈਆਂ ਆਪਣੇ।
ਅੱਛਾ, ਹਾਂ ਉਹ ਤਾਂ ਲੱਗਣੀ ਆ ਬਾਕੀ। ਹਾਂ, ਤੇ ਕਰ ਲਿਓ ਪੇਜ ਆਪਣਾ YouTube channel subscribe ਤੇ ਪੇਜ ਵੀ,
ਪਿੰਡ ਦਾ ਗੇੜਾ ਵੀ ਮਰਾਉਣੇ ਆ ਹੁਣ, ਬਸ ਚਾਹ ਪੀ ਲਈਏ।
ਪਿੰਡ ਵੀ ਦਿਖਾਵਾਂਗੇ ਤੁਹਾਨੂੰ।
ਤੇ ਫਾਰਮ ਦਾ ਰਾਹ ਵੀ ਦੱਸਦੇ ਆ ਵੀ ਕਿੰਨੇ ਨੰਬਰ ਗਲੀ ਤੋਂ ਫਾਰਮ ਤੇ ਆਈਦਾ।
ਤੇ ਜਿਹੜੇ ਭਰਾ ਹੁੰਦੇ ਆ ਵਿਹਲੇ, ਆ ਜਾ ਕਰੋ ਫਾਰਮ ਤੇ, ਚਾਹ ਪਿਆ ਕੇ ਤੋਰਿਆ ਕਰਾਂਗੇ।
ਜਮੈਣ ਵਾਲੀ।
ਹਾਂ, ਅਜਵਾਇਣ ਵਾਲੀ ਗਰਮ ਤੇ ਚੁਹਾਰਿਆਂ ਵਾਲੀ।
ਹੂੰ।
Goldy tent house watching.
ਅੰਜੀਰ ਵੀ ਪਏ ਆ। ਚਾਹ ਚ ਬਾਲੇ ਆ ਅੰਜੀਰ।
ਅੰਜੀਰ ਵੀ ਪਏ ਆ। ਹੂੰ। ਤੇ ਬਾਕੀ ਮੁਕਤਸਰ ਦਾ ਮੇਲਾ ਵੀ ਨੇੜੇ ਹੈ। ਕੋੜ
ਮਾਘੀ ਦਾ ਚੋਰਮਾਰ ਵੀ ਨੇੜੇ ਆ, ਪਹਿਲਾਂ ਚੋਰਮਾਰ ਦੇਖਾਂ ਫਿਰ ਜਾਵਾਂ ਹੀ ਮੁਕਤਸਰ।
ਹਾਂ, ਤੇ ਮੁਕਤਸਰ ਕਹਿੰਦੇ ਘੋੜੀਆਂ ਘਾੜੀਆਂ ਵਾਲਾ ਸਿਸਟਮ ਤਿਆਰ ਹੈ, ਮਨਜ਼ੂਰੀ ਮਿਲ ਗਈ।
ਹੂੰ, ਮੈਨੂੰ ਨਹਾਤਾ ਹੀ ਨਹੀਂ ਯਾਰ ਮੈਂ ਤਾਂ।
ਨਹਾਉਂਦਾ ਤਾਂ ਤੂੰ ਮੈਨੂੰ ਪਤਾ ਪੰਜ ਚਾਰ ਦਿਨਾਂ ਤੋਂ ਹੀ ਹੈ। ਪਰ ਪੰਜ ਚਾਰ ਦਿਨਾਂ ਤੋਂ ਕਿਹੜਾ ਕਿਹੜਾ ਭਰਾਵਾ, ਜਦੋਂ ਸਿਆਲ ਚੜ ਜਾਂਦਾ ਇਹ ਨਹਾਉਂਦੇ ਹੀ ਦੋ ਵਾਰੀ ਹੈ ਸਿਆਲ 'ਚ।
ਮੈਂ ਹਕੀਕਤ ਦੱਸਾਂ ਤੈਨੂੰ, ਹਕੀਕਤ, ਚਾਰ ਤਰੀਕ ਦਾ ਨਹਾਤਾ।
ਅੱਜ ਕਿੰਨੀ ਹੈ?
ਅੱਜ ਕਿਆ ਹੋ ਗਈ? ਫੋਨ ਕਿੱਥੇ ਤੇਰਾ?
ਮੈਂ ਤਾਂ ਡੇ ਡੇਲੀ ਨਹਾਉਣਾ।
ਦੇਖੀ, ਛੇ ਸੱਤ ਹੋ ਗਈ ਹੋਊ ਯਾਰ ਅੱਜ।
ਸੱਤ ਹੈ, ਤਿੰਨ ਦਿਨ ਹੋ ਗਏ ਨਾ ਤੈਨੂੰ।
ਸੱਤ ਹੋ ਗਈ। ਅੱਜ ਨਹਾਉਣ ਦਾ ਪ੍ਰੋਗਰਾਮ ਹੈਗਾ। ਆਪਾਂ ਗੱਪ ਨਹੀਂ ਮਾਰਦੇ। ਉਹ ਵੀ ਯਾਰ ਆਪਰੇਸ਼ਨ ਦਾ ਕਰਕੇ ਪਾਣੀ ਨਹੀਂ ਲੱਗਣ ਦੇਣਾ ਹੁੰਦਾ।
ਹੂੰ, ਪਾਣੀ ਤਾਂ ਆਪਾਂ ਊਂ ਵੀ ਨਹੀਂ ਲੱਗਣ ਦਿੰਦੇ ਸੀ, ਹੁਣ ਤਾਂ ਹੈ ਬਹਾਨਾ।
ਫਿਰ ਮੈਂ ਅੱਜ ਹਰਾ ਵੱਢਿਆ ਨਾ, ਅੱਜ ਤਾਂ ਨਹਾਉਣਾ ਪਊ।
ਹੂੰ, ਅੱਜ ਕੰਮ ਕੀਤਾ।
ਨਹੀਂ ਤਾਂ ਅੱਜ ਵੀ ਟਾਲ ਹੋ ਜਾਂਦੀ।
ਹੂੰ, ਜੇ ਹਰਾ ਨਾ ਵੱਢ ਦੇ।
ਜੇ ਹਰਾ ਨਾ ਵੱਢਦੀ।
ਠੀਕ ਹੈ, ਅੱਜ ਹਰਾ ਵੱਢਿਆ ਮੁੰਡੇ ਨੇ। ਤੇ ਲਾਈਵ ਸ਼ੇਅਰ ਵੀ ਕਰ ਦਿਓ ਇਹ ਆਪਣਾ।
ਤੇ ਆਪਦੇ ਵਾਲੇ ਤੋਂ ਤਾਂ ਕਰ ਦਈਏ ਪਹਿਲਾਂ।
ਬੜਾ ਕਲੀਅਰ ਚੱਲਦਾ ਨਾ, ਨੈਟਵਰਕ ਵਧੀਆ।
ਓਕੇ ਰਿਪੋਰਟ ਆ।
ਹੂੰ, ਉਹ ਤਾਂ ਥ੍ਰੀ ਡੋਟ ਤੋਂ ਤਾਂ ਮੈਂ ਇੱਧਰੋਂ ਬਾਹਰੋਂ ਸਪੀਕਰ ਤੇ ਹੋਊਗਾ।
ਅੱਛਾ, ਸਪੀਕਰ ਤੇ ਹੈ।
ਹੂੰ।
ਕਾਰ ਤੇ ਆਊ, ਆਈ ਜਾਂਦਾ ਉਹ ਹਰੇ ਉਰੇ ਲਈ ਪੁੱਛਦਾ ਮੈਂ।
ਗਰਮੀ ਆਉਣ ਲੱਗ ਗਈ ਯਾਰ, ਹੋਣਾ ਹੀ ਨਹੀਂ ਯਾਰ ਕੋਈ ਕੰਮ। ਨਹੀਂ ਤੇ ਦੁਬਾਰੇ ਹੈ ਜੀ ਆ ਜਾਂਦਾ।
ਹੂੰ
ਉਹ ਚਾਬੀਆਂ ਡਿੱਗ ਪਿਆ।
ਕਿੱਧਰ ਡਿੱਗ ਚੱਲਦੇ ਆ, ਕੋਈ ਨਹੀਂ, ਲਾਈਵ ਕੱਟ ਕੇ ਚੱਲਾਂਗੇ।
ਚੱਲ ਗਿਆ ਆਪਾਂ ਪਿੰਡ ਬੰਨੀ। ਨਾ ਨੂੰ ਲਵਾਂਗੇ ਮੈਂ ਅੱਜ ਤਾਂ ਸਹੁੰ ਭੰਨ ਸੀਗੇ।
ਹੂੰ ਸੌ ਭੰਨਣੀ ਪਊ।
ਨਾਤਾ ਨੂਤਾ ਨਹੀਂ ਹੈਗਾ, ਨਾਤਾ ਧੋਤੇ ਨਹੀਂ।
ਹੂੰ ਨੋ ਤਾਂ ਵੈਸੇ ਵੀ ਤੂੰ ਘੱਟ ਹੀ ਹੈ।
ਚੱਲਦੇ ਆ, ਨਾਲੇ ਪਿੰਡ ਦੀ ਗਲੀ ਦਿਖਾਉਣੀ ਆ। ਬਾਹਰ ਕੇ ਬਹਿ ਜਾਂਗੇ, ਬਾਹਰ ਕੇ
ਹੂੰ ਚੱਲ ਫਿਰ ਆ ਕੱਪ ਤਾਂ ਧੋ ਲਈਏ,
ਕੱਪ ਲੋੜ ਹੀ ਨਹੀਂ ਕਰੀ ਧਵਾਵਾਂਗੇ। ਵੈਸੇ ਤਾਂ ਖੇਤੋਂ ਭਾਂਡਾ ਧੋਣ ਵਾਲਾ ਲਿਜਾਣਾ ਮਾੜਾ ਨਹੀਂ, ਚੌੜ ਕਰਦਾ ਉਵੇਂ ਵੀ, ਉਵੇਂ ਤਾਂ ਕੋਈ ਚੱਕਰ ਹੀ ਨਹੀਂ।
ਧੋ ਲਿਆ ਫਿਰ ਮਾੜਾ ਜਿਹਾ ਤੇ ਚੱਲ ਪਏ ਪਿੰਡ ਨੂੰ।
ਲੈ ਵੀ ਮਿੱਤਰ, ਹੈਂਡ ਬ੍ਰੇਕ ਕੱਢਣੀ ਭੁੱਲ ਗਏ। ਹੈਵੀ ਡਰਾਈਵਰ ਆਣਾ ਇੱਕ ਤਾਂ ਡੱਗ ਚੋਂ ਉਤਾਰ ਕੇ ਲਿਆਉਣੀ ਹੈ ਕਿ
ਇੱਥੇ ਮੁੜ ਲੈ ਤੇ
ਮੁੜ ਕੇ ਚੜਨੀ ਨਹੀਂ, ਟਰੈਟ ਮੰਗਾਉਣਾ ਪਊ ਪਿੰਡੋਂ। ਤੇ ਕੋਈ ਆਪਣੇ ਲਈ ਕਰੇਟਾ ਨਹੀਂ
ਕਰੇਟਾ,
ਆਉਂਦੀ ਹੈ ਯਾਦ
ਕਰੇਟਾ ਦੀ ਆਉਂਦੀ ਹੈ ਯਾਰ, ਕਰੇਟਾ ਦੀ ਪੂਰੀ ਆਉਂਦੀ ਹੈ।
ਕਿੰਨੀ ਕੁ?
ਕੱਲੀ ਕਰੇਟਾ ਦੀ ਕੀ, ਜਿਹੜਾ ਕਰੇਟਾ ਦੇ ਨਾਲ ਜਿਹੜਾ ਬੰਦਾ ਆਇਆ ਸੀਗਾ ਤੈਨੂੰ ਉਹਦੀ ਪੂਰੀ ਯਾਦ।
ਕਰੇਟਾ ਦਾ ਕੱਪੜੇ ਦਾਰ ਦਿੰਦੀ ਆ, ਉਹਦੀ ਵੀ ਬਹੁਤ ਆਉਂਦੀ ਆ, ਉਹਨੂੰ ਮਿਸ ਬਹੁਤ ਕਰਦਾ। ਜਾ ਕੇ ਹੁਣ ਇੱਕ ਅੱਧੇ ਦਿਨ ਚ ਹੀ ਚੱਲ ਗਏ, ਬਣਾ ਗਏ ਪ੍ਰੋਗਰਾਮ ਮਾਘੀ ਤੋਂ ਪਹਿਲਾਂ ਪਹਿਲਾਂ, ਮਾਘੀ ਤੋਂ ਪਹਿਲਾਂ ਪਹਿਲਾਂ।
ਹਾਂ ਹੂੰ ਚੱਲਾਂਗੇ ਮਾਮਾ। ਹੂੰ
ਨੰਬਰ ਜਾ ਕਿਵੇਂ ਆਏ ਜੀ ਆ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਗਲੀ ਕਿਹੜੀ ਆਉਂਦੀ ਆ ਆਪਣੇ ਫਾਰਮ ਨੂੰ। ਆਹ ਆਪਣਾ ਫਾਰਮ ਆ ਗਿਆ, ਇੱਧਰ ਮਾਰਦੇ ਕੈਮਰਾ। ਤੇ ਫਾਰਮ ਤੋਂ ਆਪਾਂ ਨਿਕਲ ਗਏ, ਹੁਣ ਰੋਡ ਤੇ ਜਾਣਾ ਆਪਾਂ, ਰੋਡ ਤੱਕ ਦਿਖਾਉਣੇ ਆ ਤੁਹਾਨੂੰ ਲਾਈਵ ਹਨਾ।
ਹੂੰ ਹੂੰ
ਅੱਜ ਗੱਡੀ ਆ ਸਾਡੇ ਕੋਲੇ ਮਰਸਡੀ ਆ, ਖੈਰ ਖਾਲ ਖੂਲ ਟਪਾਉਣ ਨੂੰ।
ਇਹ ਜਾਊਗੀ ਪਿੱਛੇ ਵੱਲ ਨੂੰ।
ਮੈਨੂੰ ਮਰੂ ਇੱਕ ਕਿਸੇ ਭਰਾ ਕੋਲੇ ਮਰੂਤੀ ਹੋਵੇ ਸਤਾਨਵੇਂ ਅਠਾਨਵੇਂ ਨੜਿਨਵੇਂ ਮਾਡਲ, ਪੈਟਰੋਲ ਤੇ ਚੱਲੀ ਤਾਂ ਦੱਸਿਓ ਹਨਾ।
ਹਾਂ, ਮਰੂਤੀ ਚਾਹੀਦੀ ਹੈ ਇੱਕ ਆਪਾਂ ਨੂੰ, ਪੂਰੀ ਸਾਫ਼ ਚਾਹੀਦੀ ਹੈ।
ਕਈ ਵਾਰੀ ਕਿਸੇ ਦੀ ਨਿਗਾਹ 'ਚ ਹੁੰਦੀ ਆ। ਪੂਰੀ ਸਾਫ਼ ਜੈਨੂਅਨ ਮਰੂਤੀ ਹੋਵੇ, ਫਸਟ ਓਨਰ ਹੋਵੇ, ਸੈਕਿੰਡ ਹੋਵੇ, ਪਰ ਮੈਨੂੰ ਨਹੀਂ ਲੱਗਦਾ ਮਿਲ ਜੂ ਫਸਟ ਫਸਟ। ਖੈਰ ਜੇ ਕਿਸੇ ਭਰਾ ਕੋਲੇ ਖੜੀ ਹੈ ਤਾਂ ਉਹ ਵੇਚ ਦਾਂਗੇ।
ਬਸ ਮਰੂਤੀ ਦੱਸ ਦਿਓ ਸਾਨੂੰ, ਫਸਟ ਸੈਕਿੰਡ ਦਾ ਕੋਈ ਨਹੀਂ, ਸਾਫ਼ ਹੋਵੇ।
ਨਹੀਂ ਯਾਰ, ਕਈ ਵਾਰੀ ਤਿਆਰ ਹੋਈ ਹੁੰਦੀ ਹੈ ਗੱਡੀ,
ਨਹੀਂ ਤਿਆਰ ਹੋਈ ਤਾਂ ਤਾਂ ਪਤਾ ਹੀ ਲੱਗ ਜੂ।
ਕਈ ਵਾਰੀ ਅਗਲਾ ਪਤਾ ਹੀ ਨਹੀਂ ਲੱਗਣ ਦਿੰਦਾ ਹੁੰਦਾ।
ਨਾ ਰਾਹ ਦੇਖ ਲਿਓ ਤੁਸੀਂ ਫਾਰਮਾਂ ਦਾ
ਆਪਣਾ ਰਾਹ ਹਾਂ ਲਾਈਵ 'ਚ ਦੇਖੀ ਜਾਇਓ। ਪੇਜ ਤੇ ਨਹੀਂ ਕਰਨਾ ਤੇਰੇ ਵਾਲੇ ਪੇਜ ਤੇ
ਹੈ। ਪੇਜ ਤੇ ਮੈਂ ਕਰਤਾ ਸੀ ਅੱਜ, ਫਾਰਮ ਹੀ ਦਿਖਾਇਆ ਪੇਜ ਤੇ।
ਕਰਤਾ ਸੀ ਲਾਈਵ।
ਹੋਰ ਉੱਥੋਂ ਤੁਰ ਕੇ, ਇੱਥੋਂ ਤੁਰ ਕੇ ਗਿਆ ਸੀਗਾ ਮੈਂ, ਸੱਤ ਅੱਠ ਮਿੰਟਾਂ ਦਾ ਕਰਤਾ ਸੀ।
ਕੈ ਬੰਦੇ ਰਹਿ ਗਏ ਕਿਸੇ ਨਹੀਂ।
ਬੰਦੇ ਤੇ ਕਰ ਦਿਓ ਸ਼ੇਅਰ ਜਿੰਨੇ ਵੀ ਭਰਾ ਮੇਰੇ ਜੁੜਨਗੇ ਲਾਈਵ ਤੇ ਬਾਅਦ ਚ। ਤੁਹਾਨੂੰ ਫਾਰਮ ਵਾਲਾ ਰਾਹ ਦਿਖਾਤਾ ਆਪਾਂ, ਇੱਥੋਂ ਆਏ ਮੁੜਨਾ ਹੈਗਾ।
ਤੇ ਇੱਧਰ ਨੂੰ ਆਪਾਂ ਆਏ ਆਏ ਮੁੜ ਗਏ।
ਤੇ ਬਾਕੀ ਇੱਕ ਦਿਨ ਆਪਾਂ ਜਦੋਂ ਪਿੰਡ ਬੰਨਿਓ ਘਰੇ ਵੀ ਚੱਲੇ ਇੱਧਰ ਨੂੰ, ਉਧਰੋਂ ਵੀ ਦਿਖਾ ਦਾਂਗੇ।
ਹਾਂ ਉਹਦੇ ਤਾਂ ਉਹ ਤਾਂ ਹੋ ਹੀ ਜਾਊਗਾ ਬਸ।
ਹਾਂ,
ਹੈਲੋ ਹੈਲੋ, ਹਾਂ ਡੈਡੀ, ਉਹ ਮੇਰੇ ਵਾਲੇ ਤੇ ਲਾਈਵ ਕਰ ਰੱਖਿਆ ਸੀ ਤਾਂ ਕੱਟਤਾ ਸੀ। ਹਾਂ ਬਸ ਤੁਰ ਪਏ ਖੇਤੋਂ। ਕਿਵੇਂ ਸੀ?
ਤੇ ਕਰ ਦਿਓ ਸ਼ੇਅਰ। ਕੀ ਕਹਿੰਦਾ ਸੀ ਸਾਹਿਬ?
ਕੁਛ ਨਹੀਂ, ਉਦੋਂ ਵੀ ਪੁੱਛਦੇ ਸੀ ਘਰੇ ਕਦੋਂ ਤੁਹਾਨੂੰ।
ਇੱਥੋਂ ਦੀ ਜਦੋਂ ਤੁਸੀਂ ਟੱਪੋਗੇ
ਤੇ ਜਮਾ ਸਿੱਧਾ ਜਾਣਾ ਤੇ ਆਉਣਾ ਵੀ ਸਿੱਧਾ ਹੀ,
ਜਾਂ ਆ ਸਾਹਮਣੇ ਸਿੱਧੇ ਹੀ ਦੱਸਦੇ।
ਜਮਾ ਸਿੱਧਾ
ਹਾਂ
ਨੱਕ ਦੀ ਸੇਧ ਨੂੰ। ਖੈਰ ਇੱਥੋਂ ਤਾਂ ਆਪਣਾ ਫਾਰਮ ਦਿਖਣ ਹੀ ਲੱਗ ਜਾਂਦਾ ਜਦੋਂ ਇੱਥੇ ਜੇ ਪਹੁੰਚ ਜੇ ਬੰਦਾ।
ਹਾਂ
ਤੇ ਉਧਰੋਂ ਵੀ ਖੱਬੇ ਹੱਥ ਸੱਜੇ ਹੱਥ ਪਹਿਲੀ ਪਈ ਆ ਜਾਂਦਿਆਂ ਨੂੰ, ਹੋਰ ਪਈ ਨਹੀਂ ਆਉਂਦੀ ਕੋਈ।
ਹਾਂ, ਚਲੋ ਅੱਗੇ ਦਿਖਾਉਂਦੇ ਆ ਤੁਹਾਨੂੰ ਹੋਰ।
ਆਲਟੋ ਹੈ, ਆਲਟੋ ਗੱਡੀ।
ਆਲਟੋ ਆਲਟੋ
ਐਵਰੇਜ ਕਿੰਨੇ ਕੁ ਦੀ ਇਹਦੀ? ਪੈਟਰੋਲ ਤੇ ਚੱਲਦੀ ਆ
ਉਹਦੀ ਇਹ ਜੈਨੂਅਨ।
ਜਮਾ ਸ਼ੁਰੂ ਤੋਂ ਤਾਂ ਹੀ ਪੀ ਕੱਪ ਕੱਪ ਵਧੀਆ ਬੰਦ ਹੁੰਦੀ ਆ। ਨਹੀਂ ਜੇ ਗੈਸ ਤੇ ਚੱਲੀ ਗੱਡੀ ਬੰਦ ਹੁੰਦੀ ਹੁੰਦੀ ਆ।
ਨਹੀਂ, ਇਹ ਜਮਾ।
ਤਾਂ ਇੱਕ ਸੱਚ ਆਪਣੀ ਮਰੂਤੀ ਜਿਹੜੀ ਕਹਿੰਦੇ ਆ ਉਹ ਪੈਟਰੋਲ ਦੀ ਹੋਵੇ, ਚੱਲੀ ਵੀ ਪੈਟਰੋਲ ਤੇ ਪਹਿਲਾਂ, ਚਲਾਉਣੀ ਵੀ ਪੈਟਰੋਲ ਤੇ, ਆਪਾਂ ਨੂੰ ਗੈਸ ਗੂਸ ਦਾ ਲਾਲਚ ਨਹੀਂ।
ਤੇ ਆ ਤੁਹਾਨੂੰ ਗਲੀ ਨੰਬਰ ਦਿਖਾ ਦਿੰਦੇ ਆ, ਤੇਈ ਨੰਬਰ ਗਲੀ ਹੈ ਇਹ।
ਆ ਗਿਆ ਆਪਣਾ ਗਲੀ ਨੰਬਰ, ਇੱਥੇ ਵੀ ਇੱਧਰ ਵੀ ਲਿਖਿਆ ਹੋਇਆ ਹੈਗਾ ਤੇ ਇੱਧਰ ਵੀ ਲਿਖਿਆ ਹੋਇਆ।
ਆ ਸੀ ਇੱਧਰ ਵੀ ਲਿਖਿਆ ਹੋਇਆ।
ਇੱਧਰੋਂ ਆਉਣ ਵਾਲੇ ਨੂੰ ਆਹ ਪੜ੍ਹ ਲਿਓ, ਇੱਧਰੋਂ ਆਉਣ ਵਾਲੇ ਆਹ।
ਤੇ ਐਂ ਚੱਲ ਹੁਣ ਆਪਣੇ ਵੱਡਾ ਰੋਡ।
ਤੇ ਹੁਣ ਆਪਾਂ ਇੱਧਰ ਹੀ ਰੋਡ ਤੇ ਜਾਣਾ ਹੈਗਾ, ਰੋਡ ਤੇ ਆਏ ਰੋਡ ਤੇ ਆਹ ਰਾਹ ਸਿੱਧਾ ਰੋਡ ਤੇ ਜਾਊ ਆਪਣੇ ਸਰਕਾਰੀ ਸਕੂਲ ਕੋਲ ਦੀ। ਚਾਹ ਫਾਰਮ ਤੇ ਸਵਾਦ ਲੱਗਦੀ ਆ, ਚਾਹ ਪੀਣ ਵਗ ਜਾਂਦੇ ਆ ਹੁਣ,
ਹੂੰ ਬਸ ਹੋਰ ਕਰਨਾ ਕੁਛ ਨਹੀਂ ਹੁੰਦਾ ਸੀ, ਪੀਣੀ ਚਾਹੀ ਹੁੰਦੀ ਹੈ।
ਕੱਲੀ ਚਾਹ ਵੀ ਕਿਉਂ ਵੜਿਆ ਹੋਰ
ਚਾਹ ਬਿਨਾਂ ਨਹੀਂ ਲੱਗਦਾ ਜੀ ਤੇ ਨਾ ਲੱਗੇ ਸਾਡਾ ਫਾਰਮ ਬਿਨਾਂ।
ਕਿਉਂਕਿ ਜਿਹੜਾ ਖੇਤ ਸਕੂਨ ਮਿਲਦਾ ਕਿਤੇ ਨਹੀਂ ਮਿਲਦਾ, ਸ਼ਾਂਤੀ ਹੈ, ਨਾ ਕੋਈ ਹਾਰਨਾਂ ਦੀ ਆਵਾਜ਼ ਨਾ ਕੁਛ।
ਹਾਂ, ਬੜਾ ਨਜ਼ਾਰਾ ਯਾਰ, ਖੇਤ ਵਰਗਾ ਨਜ਼ਾਰਾ ਹੀ ਕੋਈ ਨਹੀਂ।
ਹਾਂ, ਜੇ ਐਵੇਂ ਕਿਤੇ ਬਾਹਰ ਜਾਵਾਂਗੇ, ਮੰਡੀ ਜਾਵਾਂਗੇ ਤਾਂ ਕੋਈ ਪੰਜ ਚਾਰ ਸੌ ਲਾ ਕੇ ਆਵਾਂਗੇ, ਜੇ ਬਾਕੀ ਨਾ ਲੱਗਣ, ਬਾਕੀ ਕੁਝ ਖਾਵਾਂਗੇ ਉਹਦੇ ਨਾਲ ਫੇਰ ਆਪ ਨੂੰ ਉਹ ਹੈ, ਆਪਦੀ ਸਿਹਤ ਖਰਾਬ ਕਰਾਂਗੇ ਫਾਸਟ ਫੂਡ ਖਾਏ ਬਿਨਾਂ।
ਫਾਰਮ ਦੇ ਨਾਂ ਸਾਡੇ ਲੱਗਣ,
ਪਰ
ਫਾਰਮ ਦੇ ਤਾਂ ਨੇੜੇ ਕੋਈ ਦੁਕਾਨ ਵੀ ਨਹੀਂ।
ਦੁਕਾਨ ਵੀ ਨਹੀਂ ਇੱਥੇ। ਚਾਹ ਹੈ, ਚਾਹ ਦਾ ਕੋਈ ਨੁਕਸਾਨ ਨਹੀਂ, ਚਾਹ ਦਾ ਕੋਈ ਨੁਕਸਾਨ ਨਹੀਂ।
ਚਾਹ ਲੈ ਜਾਂਦੇ ਆ, ਚਾਹ ਪੀ ਆਉਣੇ ਆ। ਹਾਂ, ਭੇਡਾਂ ਆ ਗਈਆਂ ਅੱਗੇ, ਜਮਾਂ ਸਿੱਧੇ ਸਿੱਧੀ ਆਈ ਆ ਨਾ ਬਸ, ਕਿਧਰੇ ਨਹੀਂ ਮੁੜਨਾ।
ਬਸ ਹਾਂ, ਬਾਕੀ ਆਹ ਸਕੂਲ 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 ਨਸ਼ਾ ਛੋੜੋ ਬੋਤਲ ਤੋੜ।
ਇੱਧਰ ਆ ਗਿਆ ਆਪਣਾ ਸਰਕਾਰੀ ਸਕੂਲ। ਆਹਾ,
ਇਹ ਕਹਿੰਦੇ ਨਸ਼ਾ ਨਸ਼ਾ ਛੱਡੋ ਤੇ ਬੋਤਲ ਵੱਟੋ।
ਸਿੱਖਿਆ ਸੇ ਦੇਸ਼ ਸਿੱਖਿਆ ਕੀ ਕਹਿੰਦਾ ਸੀ ਉਹ?
ਸਿੱਖਿਆਰਥ ਆਈਏ ਸਵਾਰਥ ਜਾਈਏ।
ਪੜ੍ਹੇਂਗੇ ਪੜ੍ਹਾਏਂਗੇ ਉਨਤੀ ਦੇਸ਼ ਬਣਾਏਂਗੇ ਕਹਿੰਦਾ।
ਹਾਂ,
ਜਲ ਹੀ ਜੀਵ ਕੋ ਜੀਵਨ ਹੈ, ਇਸੇ ਬਚਾਏ ਜੀਵਨ ਹੈ। ਆ ਭੇਡਾਂ ਫਿਰਦੀਆਂ ਦਿਖਾ ਦੇ, ਇੱਧਰ ਭੇਡਾਂ ਫਿਰਦੀਆਂ ਨੇ।
ਤੇ ਕਰ ਦਿਓ ਸ਼ੇਅਰ।
ਵੀ ਮਿੱਤਰਾ, ਰੋਡ ਤੇ ਚੜ ਗਏ ਆਪਾਂ,
ਆ ਆ ਗਿਆ ਰੋਡ
ਅੱਗੇ ਰੋਡ ਆ ਗਿਆ। ਹਾਂਜੀ ਮਿੱਤਰਾ, ਹੁਣ ਆਪਾਂ ਚੜ ਗਏ ਰੋਡ ਤੇ, ਤੇ ਇੱਥੋਂ ਆਪਾਂ ਦੇਖ ਕੇ ਟੱਪਣਾ, ਕਿਤੇ ਫਾਰਮ ਤੇ ਆਉਣਾ ਮਹਿੰਗਾ ਪੈ ਗਿਆ।
ਤੇ ਆ ਗਿਆ ਮੇਨ ਰੋਡ, N H nine national highway.
ਆਪਾਂ ਇਸ ਲੋਟ ਆਏ road cross ਕਰਨਾ, ਆਏ ਆਪਾਂ ਰੋਡ ਕ੍ਰਾਸ ਕਰਨਾ ਪਹਿਲੇ ਗੇਅਰ 'ਚ, ਫਿਰ ਆਪਾਂ ਆਏ ਮੁੜਨਾ,
ਤੇ ਉਹ ਸਾਹਮਣੇ ਰਹਿ ਗਈ ਗਲੀ।
ਫਿਰ ਅੱਗੇ ਆਪਣੇ ਜਿੰਨ ਵੀ ਆ ਸਕਦੀ ਆਏ, ਫਿਰ ਹੌਲੀ ਵੀ ਕਰਨੀ ਪਊਗੀ।
ਤੇ ਕਰ ਦਿਓ ਸ਼ੇਅਰ ਜਿੰਨੇ ਵੀ ਭਰਾ ਲਾਈਵ ਦੇਖਣਗੇ ਬਾਅਦ ਚ, ਤੇ ਆਪਣਾ ਚੈਨਲ ਆ ਜਿਹੜਾ ਸਬਸਕ੍ਰਾਈਬ ਕਰ ਲਿਓ।
ਫਿਰ ਇੱਧਰ ਆ ਆ ਗਈ ਕਾਰ
ਨੰਬਰ ਬੜਾ ਵੀ ਆਈ ਪੀ ਹੈ ਕਾਰ ਦਾ, ਐਚ ਆਰ ਚੁਰਾਨਵੇਂ ਤੇ ਪੂਰਾ ਇੱਕ ਹਜ਼ਾਰ।
ਇੱਥੇ ਇੱਕ ਹਜ਼ਾਰ। ਤੇ ਅੱਜ ਚੰਡੋਲਾਂ ਦਿਖਾ ਕੇ ਲਿਆਉਣੀਆਂ ਕਿ
ਤੇ ਬਸ ਖੜਦਾ ਇੱਥੇ, ਡੋਲਾਂ ਆਪਾਂ ਹੁਣ ਉੱਤੇ ਨਹੀਂ ਦਿਖਾਵਾਂਗੇ।
ਕੀ ਕਰੀ ਜਾਂਦਾ ਵਾ?
ਤੇ ਕੱਟਦੇ ਹਾਂ ਹੁਣ ਲਾਈਵ, ਬਸ ਇੱਥੇ ਰੋਕ ਲਾ ਮਗਰ ਕਰਕੇ
ਕੋਈ ਨਹੀਂ, ਗੱਡੀ ਤਾਂ ਹਲੇ ਆਪਣੀ ਆਈ ਨਹੀਂ।
ਕਰ ਲੈ ਬੈਕ ਮਾੜਾ ਜਿਹਾ।
ਬੈਕ ਕਰਾਂ ਵੀ ਮਿੱਤਰਾ, ਬੈਕ ਵੀ ਕਰ ਲਈ।
ਤੇ ਕੱਟਦੇ ਹਾਂ ਹੁਣ ਲਾਈਵ। ਸਤਿ ਸ੍ਰੀ ਅਕਾਲ, ਧੰਨਵਾਦ ਜੀ।